ਹੈਲੋ, ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਅਜਿਹੀ ਚੀਜ਼ ਦੇ ਉੱਪਰ ਡਿਸਕਸ ਕਰਨ ਵਾਲੇ ਹਾਂ ਜਿਹੜੀ ਕਿ ਬਿਮਾਰੀਆਂ ਦੀ ਜੜ੍ਹ ਹੈ, ਜਿੱਥੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਤੁਸੀਂ ਬਹੁਤ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋਵੋਗੇ, ਕਿਉਂਕਿ ਜਦੋਂ ਅੰਗਰੇਜ਼ੀ ਦਵਾਈ ਲੈਂਦੇ ਹਾਂ ਉਸ ਟਾਈਮ ਠੀਕ ਰਹਿੰਦੇ ਹਾਂ ਅਤੇ ਜਦੋਂ ਉਹਨੂੰ ਛੱਡ ਦਿੰਦੇ ਹਾਂ ਫਿਰ ਫਿਰ ਉਹੀ ਹਾਲ ਹੁੰਦਾ। ਅੱਜ ਮੈਂ ਤੁਹਾਨੂੰ ਇੱਕ ਇੱਦਾਂ ਦਾ ਦੇਸੀ ਨੁਸਖਾ ਦੱਸੂੰਗੀ, ਨਾ ਤਾਂ ਉਹਦਾ ਕੋਈ ਸਾਈਡ ਇਫੈਕਟ ਹੈ ਅਤੇ ਨਾ ਉਹ ਕੋਈ ਜ਼ਿਆਦਾ ਮਹਿੰਗਾ, ਬਹੁਤ ਹੀ ਈਜੀ ਤਰੀਕੇ ਦੇ ਨਾਲ ਤੁਸੀਂ ਉਹਨੂੰ ਘਰ ਵਿੱਚ ਤਿਆਰ ਕਰ ਸਕਦੇ ਹੋ। ਮੈਂ ਸਭ ਤੋਂ ਜਿਹੜੀ ਮੇਨ ਬਿਮਾਰੀ ਦਾ ਨਾਂ ਲੈਣਾ ਚਾਹੁੰਦੀ ਹਾਂ ਉਹ ਹੈਗੀ ਕਬਜ਼, ਕਿਉਂਕਿ ਲੀਵਰ ਦਾ ਫੈਟੀ ਹੋਣਾ, ਪੇਟ ਦੀਆਂ ਬਿਮਾਰੀਆਂ, ਬਦਹਜ਼ਮੀ, ਪੇਟ ਦਾ ਭਾਰੀਪਣ, ਪੇਟ ਵਧਣਾ, ਇਹ ਸਾਰੀਆਂ ਬਿਮਾਰੀਆਂ ਨਾਲ ਮਤਲਬ ਕਿ ਸੁਸਤੀ ਹੋਣੀ, ਇਹ ਕਬਜ਼ ਨਾਲ ਹੀ ਹੁੰਦੀਆਂ ਨੇ। ਅਤੇ ਕਬਜ਼ ਦਾ ਅੰਗਰੇਜ਼ੀ ਦਵਾਈਆਂ ਨਾ ਤੁਸੀਂ ਜਿੰਨੇ ਮਰਜ਼ੀ ਲੈ ਚਲੋ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਜਿੰਨੇ ਦਿਨ ਲਓਗੇ ਉਨੇ ਦਿਨ ਫਾਇਦਾ ਹੋਏਗਾ, ਬਾਅਦ ਤੋਂ ਉਹੀ ਦਾ ਉਹੀ ਹਾਲ। ਪਹਿਲਾਂ ਵੀ ਮੈਂ ਇਹ ਵੀਡੀਓ ਪਾਈ ਸੀਗੀ, ਉਹ ਵੀ ਕਾਫੀ ਫਰੈਂਡ ਨੇ ਨਾ ਪਸੰਦ ਕੀਤੀ ਅਤੇ ਹੁਣ ਵੀ ਮੈਨੂੰ ਕਾਫੀ ਪੁੱਛ ਰਹੇ ਸੀਗੇ ਵੀ ਕਬਜ਼ ਦੀ ਜਿਹੜੀ ਤੁਸੀਂ ਉਹ ਹੈ ਉਹਦੇ ਬਾਰੇ ਸਾਨੂੰ ਪ੍ਰੋਪਰ ਦੱਸੋ। ਉਸ ਟਾਈਮ ਮੈਂ ਸਿਰਫ ਪਾਊਡਰ ਜਿਹੜਾ ਬਣਾਇਆ ਹੋਇਆ ਸੀ ਉਹੀ ਦੱਸਿਆ ਸੀਗਾ। ਦੇਖੋ, ਇਹ ਯੂਜ਼ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂਗੀ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਿਹੜੀ ਚੀਜ਼ ਹੁੰਦੀ ਹੈ, ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ, ਕੀ ਕੀ ਲੈਣੀ ਹੈ ਅਤੇ ਕਿਸ ਤਰੀਕੇ ਨਾਲ ਲੈਣੀ ਹੈ, ਅਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਹਾਂਜੀ, ਅਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈਗੀ ਇੱਕ ਤਾਂ ਸੌਂਫ। ਦੇਖੋ, ਇਹ ਸੌਂਫ ਹੈਗੀ ਜਿਹੜੀ ਕਿ ਆਪਾਂ ਚਾਹ ਵਗੈਰਾ ਦੇ ਵਿੱਚ ਜਾਂ ਖਾਣ ਵਾਸਤੇ ਬਹੁਤ ਉਹ ਕਰਦੇ ਹਾਂ। ਸੌਂਫ ਦੀ ਤਾਸੀਰ ਠੰਡੀ ਹੁੰਦੀ ਹੈ, ਹੈ ਨਾ, ਕਾਫੀ ਜ਼ਿਆਦਾ ਇਹ ਬੈਨੀਫਿਟ ਹੈ। ਇਹ ਤਾਂ ਤੁਸੀਂ ਵੈਸੇ ਵੀ ਅਗਰ ਖਾਂਦੇ ਹੋ ਨਾ ਤਾਂ ਵੀ ਜਿਹਨਾਂ ਦੇ ਤੇਜ਼ਾਬ ਬਣਦਾ ਹਾਜ਼ਮੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈਗੀ। ਅਤੇ ਦੂਸਰੀ ਚੀਜ਼ ਆਪਾਂ ਨੇ ਲੈਣੀ ਹੈ ਸਰੀਂਹ ਦੇ ਪੱਤੇ। ਇਹ ਤੁਹਾਨੂੰ ਹੈ ਨਾ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਜਿੰਨੀ ਤੁਸੀਂ ਸੌਂਫ ਲੈਣੀ ਹੈ ਓਨੇ ਹੀ ਸਰੀਂਹ ਦੇ ਪੱਤੇ ਲੈਣੇ ਆ। ਇਹਨਾਂ ਨੂੰ ਚੰਗੇ ਤਰੀਕੇ ਨਾਲ ਸੁਕਾ ਲੈਣਾ। ਦੇਖੋ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਕਿਉਂਕਿ ਇਹ ਬਿਲਕੁਲ ਦੇਸੀ ਨੇਗੇ। ਜਿਹੜੀ ਸੌਂਫ ਹੈ ਦੇਖੋ, ਇਹ ਵੀ ਆਪਾਂ ਆਮ ਖਾਂਦੇ ਹਾਂ। ਜਿਹਨੂੰ ਨਾ ਤੇਜ਼ਾਬ ਦਾ ਕੈਪਸੂਲ ਖਾਂਦੇ ਨੇ, ਮੈਂ ਉਹਨਾਂ ਨੂੰ ਪਹਿਲਾਂ ਦੱਸਿਆ ਵੀ ਤੁਸੀਂ ਸੌਂਫ ਅਤੇ ਮਿਸਰੀ ਹੈ ਜਿਹੜੀ ਧਾਗੇ ਵਾਲੀ, ਉਹਨੂੰ ਪੀਸ ਕੇ ਰੱਖ ਲਓ। ਖਾਣਾ ਖਾਣ ਤੋਂ ਬਾਅਦ ਅੱਧਾ ਚਮਚਾ ਲੈ ਲਓ। ਵੈਸੇ ਵੀ ਤੁਹਾਨੂੰ ਪੇਟ ਦੀਆਂ ਨਾ ਜਿਹੜੀਆਂ ਵੀ ਬਿਮਾਰੀਆਂ ਨੇ, ਹਾਜ਼ਮਾ ਹੁੰਦਾ, ਤੇਜ਼ਾਬ ਹੈ ਨਾ, ਇਹ ਕਾਫੀ ਠੀਕ ਕਰ ਦੇਗੀ। ਅਤੇ ਜਿਹੜੀ ਸਰੀਂਹ ਹੈਗਾ ਹੈ ਨਾ, ਇਹ ਵੀ ਇੱਕ ਮਤਲਬ ਕਿ ਜੜੀ ਬੂਟੀਆਂ ਦੀ ਤਰ੍ਹਾਂ ਵਰਤਿਆ ਜਾਣ ਵਾਲਾ। ਪਹਿਲਾਂ ਇਹ ਦਰਖਤ ਪਾਏ ਜਾਂਦੇ ਸੀਗੇ, ਹੁਣ ਕਿਤੇ ਕਿਤੇ ਰਹਿ ਗਏ ਨੇ ਹੈ ਨਾ, ਪਰ ਜਿਨ੍ਹਾਂ ਨੂੰ ਪਤਾ ਹੈ ਨਾ ਉਹਨਾਂ ਨੇ ਇਹਦੀਆਂ ਦਵਾਈਆਂ ਬਣਾ ਲਈਆਂ। ਅਤੇ ਇਹਨਾਂ ਦੋਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਤੁਸੀਂ ਲੈਣਾ, ਬਰਾਬਰ ਮਾਤਰਾ ਦੇ ਵਿੱਚ ਲੈ ਕੇ ਥੋੜ੍ਹੀ ਜਿਹੀ ਧੁੱਪ ਲਗਾ ਕੇ ਇਹਨਾਂ ਨੂੰ ਤੁਸੀਂ ਨੇ ਪੀਸ ਲੈਣਾ, ਕਿਸੇ ਵੀ ਮਿਕਸੀ ਵਗੈਰਾ 'ਚ ਪੀਸ ਲੈਣਾ ਚੰਗੇ ਤਰੀਕੇ ਦੇ ਨਾਲ। ਫਿਰ ਇਹਨੂੰ ਸਾਣ ਲੈਣਾ, ਸਾਣ ਕੇ ਕਿਸੇ ਵੀ ਹੈ ਨਾ ਬਰਤਨ ਦੇ ਵਿੱਚ ਤੁਸੀਂ ਪਾ ਲਿਓ। ਫਿਰ ਇਹਦੇ ਵਿੱਚ ਤੁਸੀਂ ਨੇ ਅੱਧਾ ਚਮਚ ਕਾਲੇ ਨਮਕ ਦਾ ਪਾਉਣਾ।
ਤੇ ਹਾਂਜੀ, ਹੁਣ ਮੈਂ ਤੁਹਾਨੂੰ ਦੱਸਿਆ ਸੀਗਾ, ਦੇਖੋ ਦੋ ਸੌ ਗ੍ਰਾਮ ਤੁਸੀਂ ਹੈ ਨਾ ਸੌਂਫ ਲੈਤੀ ਹੈ, ਦੋ ਸੌ ਗ੍ਰਾਮ ਤੁਸੀਂ ਨੇ ਸਰੀਂ ਦੇ ਪੱਤੇ ਲੈਤੇ ਹੈ ਤੇ ਉਹਦੇ ਵਿੱਚ ਨਾ ਅੱਧੇ ਚਮਚ ਤੋਂ ਵੀ ਘੱਟ ਕਾਲਾ ਨਮਕ ਪਾਉਣਾ। ਸਿਰਫ ਇਹੀ ਤਿੰਨ ਚੀਜ਼ਾਂ ਨੇਗੀਆਂ ਜਿਨ੍ਹਾਂ ਨੂੰ ਤੁਸੀਂ ਨੇ ਪੀਸ ਕੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਕਿਸੇ ਸੀਸੀ ਦੇ ਵਿੱਚ ਜਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਸ਼ਾਮ ਨੂੰ ਇਹਨੂੰ ਲੈਣ ਦਾ ਤਰੀਕਾ ਹੁਣ ਮੈਂ ਤੁਹਾਨੂੰ ਪ੍ਰੋਪਰ ਦੱਸਦੀ ਹਾਂ। ਦੇਖੋ, ਹਰ ਇੱਕ ਤੁਹਾਡੀ ਜਿੰਨਾ ਵੀ ਪੇਟ ਦੀ ਪ੍ਰੋਬਲਮ ਹੈ, ਕਬਜ਼ ਰਹਿੰਦੀ ਹੈ, ਭਾਰੀਪਨ ਰਹਿੰਦਾ ਹੈ ਨਾ, ਕਿਉਂਕਿ ਸਵੇਰੇ ਜਾਂਦੇ ਜਦੋਂ ਪੇਟ ਸਾਫ਼ ਨਾ ਹੋਵੇ ਤਾਂ ਸਾਰਾ ਦਿਨ ਸੁਸਤੀ ਰਹਿੰਦੀ ਹੈਗੀ। ਮੈਂ ਗਰੰਟੀ ਨਾਲ ਸੌ ਪਰਸੈਂਟ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਜਦੋਂ ਪਹਿਲੇ ਦਿਨ ਹੀ ਤੋਂ ਤੁਹਾਨੂੰ ਕਾਫੀ ਫਰਕ ਪੈ ਜਾਏਗਾ, ਪਰ ਜਦੋਂ ਤੁਸੀਂ ਪੰਜ ਚਾਰ ਦਿਨ ਲਾਓਗੇ ਲਗਾਤਾਰ ਤਾਂ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਤੇ ਤੁਸੀਂ ਸ਼ਾਮ ਨੂੰ ਦੁੱਧ ਗਰਮ ਕਰ ਲੈਣਾ, ਦੁੱਧ ਗਰਮ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚ ਤੁਸੀਂ ਸ਼ੱਕਰ ਪਾ ਲੈਣੀ ਹੈ। ਫਿਰ ਇਹਨੂੰ ਇੱਕ ਚਮਚ ਕੌਲੀ ਦੇ ਵਿੱਚ, ਅਗਰ ਤੁਸੀਂ ਵੱਡੇ ਹੋ ਪੰਦਰਾਂ ਸਾਲ ਤੋਂ ਉੱਪਰ ਹੋ ਤਾਂ ਤੁਸੀਂ ਇੱਕ ਚਮਚ, ਅਗਰ ਛੋਟੀ ਏਜ ਦੇ ਹੋ ਤਾਂ ਤੁਸੀਂ ਚੁਟਕੀ, ਮਤਲਬ ਕਿ ਇੱਕ ਜਾਂ ਦੋ ਚੁਟਕੀਆਂ ਉਹਨੂੰ ਦੇ ਸਕਦੇ ਹੋ। ਤਾਂ ਤੁਸੀਂ ਕੌਲੀ ਦੇ ਵਿੱਚ ਪਹਿਲਾਂ ਇੱਕ ਚਮਚ ਪਾ ਲੈਣਾ, ਜ਼ਿਆਦਾ ਵੀ ਨਹੀਂ, ਹਲਕਾ ਜਿਹਾ ਇੱਕ ਚਮਚ ਪਾ ਲੈਣਾ। ਤਾਂ ਉਸਨੂੰ ਚੰਗੇ ਤਰੀਕੇ ਦੇ ਨਾਲ ਦੁੱਧ ਪਾ ਕੇ ਘੋਲ ਲੈਣਾ, ਘੋਲ ਕੇ ਫਿਰ ਉਹਨੂੰ ਪੀ ਲੈਣਾ। ਫਿਰ ਜਿਹੜਾ ਹੋਰ ਦੁੱਧ, ਅੱਧਾ ਕੁ ਗਲਾਸ ਦੁੱਧ ਤਾਂ ਤੁਸੀਂ ਲੈ ਲਿਓ, ਫਿਰ ਹੋਰ ਥੋੜ੍ਹਾ ਜਿਹਾ ਦੁੱਧ ਪਾ ਕੇ ਉਹ ਵੀ ਉੱਪਰ ਦੀ ਪੀ ਲੈਣਾ। ਕਮ ਸੇ ਕਮ ਦੁੱਧ ਤੁਹਾਡਾ ਹੈ ਨਾ ਵਧੀਆ ਗਰਮ ਹੋਵੇ, ਜਿੱਦਾਂ ਕਿ ਆਪਾਂ ਚਾਹ ਪੀਂਦੇ ਹੁੰਦੇ ਹਾਂ, ਓਨਾ ਕੁ ਗਰਮ ਦੁੱਧ ਹੋਵੇ, ਫਿਰ ਹੀ ਜ਼ਿਆਦਾ ਤੁਹਾਨੂੰ ਇਹ ਫਾਇਦਾ ਹੋਏਗਾ। ਬਸ ਖਾਣਾ ਖਾਣ ਤੋਂ ਬਾਅਦ ਜਦੋਂ ਤੁਸੀਂ ਸੌਣਾ ਉਸ ਟਾਈਮ ਇਹ ਲੈਣੀ ਹੈ। ਪ੍ਰੋਪਰ ਤੁਸੀਂ ਲਓਗੇ ਦਸ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਕਬਜ਼ ਦੀ ਬਿਮਾਰੀ ਤੋਂ ਬਿਲਕੁਲ ਹੈ ਨਾ ਰਾਹਤ ਪਾ ਸਕਦੇ ਹੋ। ਉਹ ਕਹਿੰਦੇ ਹੁੰਦੇ ਨੇ ਨਾ, ਤੁਸੀਂ ਆਮ ਮਸ਼ਹੂਰੀਆਂ ਸੁਣੀਆਂ ਨੇਗੀਆਂ, ਪੇਟ ਸਫਾ ਹਰ ਰੋਗ ਦਫਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਇਸ ਨੁਸਖੇ ਨੂੰ ਤੁਸੀਂ ਜ਼ਰੂਰ ਟਰਾਈ ਕਰਨਾ, ਤੁਹਾਨੂੰ ਹੰਡਰਡ ਪਰਸੈਂਟ ਤੋਂ ਵੀ ਉੱਪਰ ਫਾਇਦਾ ਹੋਊਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਜਾਂ ਗੋਲੀ ਲੈਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਣਾ ਤੇ ਇਸ ਨੁਸਖੇ ਨੂੰ ਜ਼ਰੂਰ ਅਜ਼ਮਾਉਣਾ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਬਹੁਤ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਮਿਲਣਗੀਆਂ ਤੇ ਮਿਲਾਂਗੇ ਅਗਲੀ ਵੀਡੀਓ ਵਿੱਚ। ਉਦੋਂ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ ਜੀ।